ਇਲੈਕਟ੍ਰੋਨਿਕ ਮੀਡੀਆ ਦਾ ਤੇ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਉਰੇ ਕਵਰੇਜ ਕਰਨ ਵਿੱਚ ਲਈ ਖੰਨਾ ਵਿਖੇ ਪਹੁੰਚੇ ਹੋ। ਇਸ ਵਕਤ ਅਸੀਂ ਅ, ਨਗਰ ਪਿੰਡ ਲਿਬੜਾ ਵਿਖੇ ਬੈਠੇ ਹਾਂ, ਜਿੱਥੇ ਕਿ ਅ, ਜੋ ਅ, ਕ੍ਰਾਂਤੀ ਚੱਲ ਰਹੀ ਹੈ ਸਿੱਖਿਆ ਦੀ, ਉਹਦੇ ਤਹਿਤ ਅੱਜ ਅਸੀਂ ਵੱਖ-ਵੱਖ ਸਕੂਲਾਂ ਦੇ ਜਿਹੜੇ ਅ, ਮਤਲਬ ਹੋ ਚੁੱਕੇ ਕੰਮ ਨੇ, ਉਹਨਾਂ ਦੇ ਉਦਘਾਟਨ ਸਮਾਰੋਹ ਦੇ ਉੱਤੇ ਬੈਠੇ ਹਾਂ। ਮੈਨੂੰ ਇਹ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਕਿ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਉਸ ਸਮੇਂ ਆਮ ਆਦਮੀ ਪਾਰਟੀ ਦੇ ਸੰਸਥਾਪਕ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸਾਢੇ ਤਿੰਨ ਕਰੋੜ ਪੰਜਾਬੀਆਂ ਦੇ ਨਾਲ ਇੱਕ ਵਾਅਦਾ ਕੀਤਾ ਸੀ, ਪ੍ਰੋਮਿਸ ਕੀਤਾ ਸੀ ਕਿ ਜੇਕਰ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੂਗੀ ਤਾਂ ਅਸੀਂ ਚਾਰ ਫੈਸਿਲਿਟੀਆਂ ਜਿਹੜੀਆਂ ਬੇਸਿਕ ਰੂਪ ਦੇ ਵਿੱਚ ਸਾਡੇ ਪੰਜਾਬ ਵਾਸੀਆਂ ਨੂੰ ਦਵਾਂਗੇ, ਜਿਹਦੇ ਵਿੱਚ ਉਹਨਾਂ ਚੋਂ ਇੱਕ ਫੈਸਿਲਿਟੀ ਜਿਹੜੀ ਸਭ ਤੋਂ ਵੱਡੀ ਸੀ, ਉਹ ਸੀ ਫ੍ਰੀ ਸਿੱਖਿਆ, ਉਚੇਰੀ ਸਿੱਖਿਆ ਤੇ ਇੱਕ ਨੰਬਰ ਦੀ ਸਿੱਖਿਆ, ਮਿਆਰੀ ਸਿੱਖਿਆ। ਜਿਹਦੇ ਤਹਿਤ ਤੁਸੀਂ ਦੇਖਿਆ ਹੋਣਾ ਪੰਜਾਬ 'ਚ ਜਿਹੜੀ ਸਿੱਖਿਆ ਕ੍ਰਾਂਤੀ ਦੀ ਪਿਛਲੇ ਤਿੰਨ ਸਾਲ ਤੋਂ ਜੋ ਲਹਿਰ ਚੱਲੀ ਹੈ, ਉਸੇ ਦੇ ਤਹਿਤ ਅੱਜ ਪੂਰੇ ਪੰਜਾਬ ਦੇ ਅੰਦਰ ਜਿੱਥੇ ਵੱਖ-ਵੱਖ ਅ, ਸਕੂਲਾਂ ਦੇ ਉਦਘਾਟਨ ਹੋ ਰਹੇ ਨੇ, ਉੱਥੇ ਸਕੂਲ ਆਫ ਐਮੀਨੈਂਸ ਤੇ ਸਕੂਲ ਆਫ ਹੈਪੀਨੈਸ, ਇਹ ਜਿਹੜੇ ਪ੍ਰੋਗਰਾਮ ਨੇ ਉਹ ਵੀ ਚੱਲ ਰਹੇ ਨੇ। ਤੇ ਸਕੂਲੀ ਸਿੱਖਿਆ ਦਾ ਮਿਆਰ ਤੇ ਉਹ ਇਸ ਹੱਦ ਤੱਕ ਉੱਚਾ ਗਿਆ ਸਾਲ ਦੋ ਹਜ਼ਾਰ ਬਾਈ ਤੋਂ ਲੈ ਕੇ ਹੁਣ ਤੱਕ ਕਿ ਜਿਹੜਾ ਆਪਣੇ ਆਪ ਦੇ ਵਿੱਚ ਇਸ ਗੱਲ ਨੂੰ ਜਿਹੜੀਆਂ ਥਰਡ ਪਾਰਟੀਆਂ ਨੇ, ਜਿਹੜੀਆਂ ਬਾਹਰ, ਥਰਡ ਪਾਰਟੀਆਂ ਦਾ ਮਤਲਬ ਜਿਹੜੀਆਂ ਪੰਜਾਬ ਤੋਂ ਬਾਹਰ ਤੋਂ ਬੈਠ ਕੇ ਵੀ ਇਸ ਚੀਜ਼ ਨੂੰ ਨੋਟ ਕਰਦੀਆਂ ਨੇ, ਦੇਖ ਰਹੀਆਂ ਨੇ, ਉਹ ਵੀ ਇਸ ਗੱਲ ਨੂੰ ਐਂਡੋਰਸ ਕਰਦੀਆਂ, ਮੰਨਦੀਆਂ ਨੇ ਕਿ ਪੰਜਾਬ ਦੇ ਵਿੱਚ ਸਿੱਖਿਆ ਦੇ ਵਿੱਚ ਬਹੁਤ ਵੱਡੀ ਕ੍ਰਾਂਤੀ ਆਈ ਹੈ। ਜਿਹਦੇ ਤਹਿਤ ਚੱਲਦੇ ਮੈਨੂੰ ਇਹ ਵੀ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਇਸ ਸਾਲ ਦਾ ਜੋ ਸਾਡਾ ਬਜਟ ਪੇਸ਼ ਹੋਇਆ, ਉਸ ਬਜਟ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਾਡਾ ਬਜਟ ਦੀ ਐਲੋਕੇਸ਼ਨ ਹੈ, ਉਹ ਸਿੱਖਿਆ ਦੇ ਲਈ ਲਗਭਗ ਲਗਭਗ ਅਠਾਰਾਂ ਹਜ਼ਾਰ ਕਰੋੜ ਰੁਪਈਆ। ਬਜਟ ਦੇ ਵਿੱਚੋਂ ਅਠਾਰਾਂ ਹਜ਼ਾਰ ਕਰੋੜ ਰੁਪਈਆ ਇੱਕ ਸਾਲ ਦਾ ਅਸੀਂ ਸਿੱਖਿਆ ਦਾ ਬਜਟ ਰੱਖਿਆ, ਜਿਸ ਦੇ ਚੱਲਦੇ ਅਸੀਂ ਪਿਛਲੇ ਤਿੰਨ ਦਿਨ ਤੋਂ ਮਤਲਬ ਕਿ ਲਗਾਤਾਰ ਜਿਹੜੇ ਇਹਦੇ ਅ, ਉਦਘਾਟਨ ਕਰਦੇ ਫਿਰ ਰਹੇ ਹਾਂ, ਜਿਹਦੇ ਵਿੱਚ ਇਕੱਲੇ ਜੇ ਮੈਂ ਕਰ ਖੰਨੇ ਦੀ ਗੱਲ ਕਰਾਂ, ਓਨਲੀ ਖੰਨੇ ਦੀ, ਤਾਂ ਖੰਨੇ 'ਚ ਅੱਜ ਤੱਕ ਤਿੰਨ, ਇਹ ਤੀ- ਤੀਜਾ ਦਿਨ ਹੈ, ਇਹ ਐਦਾਂ ਚੱਲਦਾ ਰਹਿਣਾ ਸਫ਼ਰ। ਇਹ ਤਿੰਨ ਦਿਨ ਦੀ ਰਿਪੋਰਟ ਦੱਸ ਰਹੇ ਹਾਂ। ਤਿੰਨ ਦਿਨ ਦੇ ਅੰਦਰ ਲਗਭਗ ਲਗਭਗ ਇਹ ਡੇਢ ਕਰੋੜ, ਇੱਕ ਪੁਆਇੰਟ ਪੰਜ, ਡੇਢ ਕਰੋੜ ਰੁਪਏ ਦੇ ਕੰਮਾਂ ਦੇ ਅਸੀਂ ਜਿਹੜੀ ਕਿ ਰਸਮੀ ਤੌਰ ਤੇ ਉਦਘਾਟਨ ਕਰ ਚੁੱਕੇ ਹਾਂ। ਤੇ ਅੱਜ ਤੱਕ, ਜੇ ਅੱਜ ਤੱਕ ਦੀ ਗੱਲ ਕਰਾਂ, ਨੌ ਚਾਰ ਪੱਚੀ ਤੱਕ ਦੇ ਸਾਡੇ ਕੋਲ ਜੋ ਰਿਕਾਰਡ ਹੈ, ਗਿਆਰਾਂ ਤੱਕ, ਇਹ ਅੱਜ ਲਗਭਗ ਨੌਂ ਚਾਰ ਤੱਕ ਦੋ ਕਰੋੜ ਤੇ ਅੱਜ ਗਿਆਰਾਂ ਚਾਰ ਤੱਕ ਪੰਜਾਹ ਲੱਖ, ਤਕਰੀਬਨ ਤਕਰੀਬਨ ਇਹ ਡੇਢ ਤੇ ਦੋ, ਸਾਢੇ ਤਿੰਨ, ਸਾਢੇ ਤਿੰਨ ਤੇ ਪੰਜਾਹ, ਮਤਲਬ ਕਿ ਚਾਰ ਕਰੋੜ ਰੁਪਏ ਦੇ, ਚਾਰ ਕਰੋੜ ਰੁਪਏ ਦੇ ਇਹ ਜਿਹੜੇ ਲਾਗਤ ਦੇ ਕੀਤੇ ਕੰਮ ਨੇ। ਇਹ ਜਾਣੀ ਕਿ ਇਹਨਾਂ ਤਿੰਨ ਦਿਨਾਂ 'ਚ ਅਸੀਂ ਇਹਦੇ ਉਦਘਾਟਨ ਕੀਤੇ ਨੇ, ਜਿਹਦੇ ਵਿੱਚ ਜੇਕਰ ਅੱਜ ਮੈਂ ਸਿਰਫ ਤੇ ਸਿਰਫ ਤੁਹਾਨੂੰ ਚਾਰ ਪੰਜ ਮੇਜਰ ਜਿਨ੍ਹਾਂ ਦੇ ਅੱਜ ਉਦਘਾਟਨ ਨੇ ਤਾਂ ਉਹਦੇ 'ਚ ਮੈਂ ਦੱਸਣ ਜਾ ਰਿਹਾ। ਜਿਵੇਂ ਹੁਣ ਤੋਂ ਪਹਿਲਾਂ ਅਸੀਂ ਕੌੜੀ ਪਿੰਡ ਗਏ ਸੀ, ਉੱਥੇ ਦੋ ਕਮਰੇ ਜਿਹੜੇ ਵੱਡੇ ਹਾਲ ਟਾਈਪ ਕਮਰੇ ਬਣਾਏ ਨੇ, ਬਾਰਾਂ ਲੱਖ ਬਵੰਜਾ ਹਜ਼ਾਰ ਰੁਪਈਏ ਦੇ ਕਮਰੇ ਉਹ ਬਣੇ ਨੇ, ਤੇ ਦੋ ਇਹ ਦੋਨਾਂ ਹਾਲਾਂ ਦੇ ਵਿੱਚ ਪ੍ਰੋਜੈਕਟਰ ਤੇ ਜਿਹੜੇ ਫਰਨੀਚਰ ਆਇਆ ਢਾਈ ਲੱਖ ਰੁਪਈਆ ਉਹਦੇ ਤੇ ਲੱਗਿਆ। ਤੇ ਹੁਣ ਅਸੀਂ ਲਿਬੜੇ ਬੈਠੇ ਹਾਂ, ਇਹਦੇ ਵਿੱਚ ਬੱਚਿਆਂ ਦੇ ਲਈ ਬਾਥਰੂਮ ਬਣ ਕੇ ਤਿਆਰ ਹੋਏ ਨੇ ਨਵੇਂ, ਦੋ ਲੱਖ ਰੁਪਈਆ ਉਹਦੇ ਤੇ ਲੱਗਿਆ। ਤੇ ਦਹਿੜੂ ਦੇ ਵਿੱਚ ਚਾਰ ਦੀਵਾਰੀ ਕੀਤੀ, ਇੱਕ ਲੱਖ ਸੱਠ ਹਜ਼ਾਰ ਰੁਪਈਆ ਲੱਗਿਆ। ਤੇ ਦਹਿੜੂ ਦੇ ਵਿੱਚ ਇੱਕ ਬਾਊਂਡਰੀ ਵਾਲ ਸੀ, ਉਹ ਗਿਰ ਚੁੱਕੀ ਸੀ, ਉਹ ਬਾਊਂਡਰੀ ਵਾਲ ਦੀ ਜਿਵੇਂ ਰਿਪੇਅਰ ਹੋਈ ਹੈ, ਇੱਕ ਲੱਖ ਤੀਹ ਹਜ਼ਾਰ ਰੁਪਈਆ ਉਹਦੇ ਤੇ ਲੱਗਿਆ। ਐਵੇਂ ਜਿਹੜਾ ਤੁਹਾਡਾ ਦਹਿੜੂ ਦਾ ਜਿਹੜਾ ਸਰਕਾਰੀ ਹਾਈ ਸਕੂਲ ਹੈ, ਉਹਦੇ ਵਿੱਚ ਬੱਚਿਆਂ ਦੇ ਲਈ ਫੇਰ ਨਵੇਂ ਬਾਥਰੂਮ ਬਣ ਕੇ ਤਿਆਰ ਹੋਏ ਨੇ, ਦੋ ਲੱਖ ਰੁਪਈਆ ਉਹਦੇ ਤੇ ਲੱਗਿਆ। ਤੇ ਸਵੇਰ ਦੀ ਸਭਾ ਲਈ ਗਰਾਊਂਡ ਦੇ ਵਿੱਚ ਫੈਸਿਲਿਟੀਜ਼ ਪ੍ਰੋਵਾਈਡ ਕਰਾਉਣ ਲਈ ਤੇ ਤਿੰਨ ਲੱਖ ਰੁਪਈਆ ਉਹਦੇ ਤੇ ਲੱਗਿਆ। ਇਹ ਤਾਂ ਅੱਜ ਅੱਜ ਦੇ ਉਦਘਾਟਨ ਨੇ। ਤੇ ਇਹਦੇ ਵਿੱਚ ਬਾਜੀਗਰ ਬਸਤੀ ਭਾਦਲਾ ਵਿਖੇ ਚਾਰ ਦੀਵਾਰੀ ਕਰਾਈ ਹੈ ਜਿਵੇਂ, ਇੱਕ ਲੱਖ ਅਠਾਹਠ ਹਜ਼ਾਰ ਉਹਦੇ ਤੇ ਲੱਗਿਆ, ਕਮਰਿਆਂ ਲਈ ਸੱਤ ਲੱਖ ਇਕਵੰਜਾ ਹਜ਼ਾਰ, ਸਕੂਲ ਦੀ ਸਾਰੀ ਮੁਰੰਮਤ ਲਈ ਤਿੰਨ ਲੱਖ ਚੁਤਾਲੀ ਹਜ਼ਾਰ। ਤੇ ਐਦਾਂ ਹੀ ਕਰਦੇ ਬੂਲੇਪੁਰ ਵਿਖੇ ਚਾਰ ਦੀਵਾਰੀ ਕਰਵਾਈ ਅਠਾਰਾਂ ਲੱਖ ਪਝੱਤਰ ਹਜ਼ਾਰ, ਸਮਾਰਟ ਕਲਾਸਰੂਮਾਂ ਲਈ ਚੌਦਾਂ ਲੱਖ ਸੱਠ ਹਜ਼ਾਰ ਰੁਪਈਆ, ਬਾਥਰੂਮਾਂ ਦੀ ਰਿਪੇਅਰ ਸਾਰੀ ਦੁਬਾਰਤੀ ਨਵੇਂ ਸਿਰਿਓਂ ਕਰਾਈ ਨਵੇਂ, ਤੇ ਬਾਥਰੂਮ ਲੜਕੇ ਤੇ ਲੜਕੀਆਂ ਲਈ ਅਲੱਗ-ਅਲੱਗ ਬਾਥਰੂਮ ਬਣਾਏ, ਦੋ ਲੱਖ ਇਕੱਤੀ ਹਜ਼ਾਰ ਰੁਪਈਆ, ਤੇ ਚਾਰ ਦੀਵਾਰੀ ਦੀ ਤਿੰਨ ਲੱਖ ਰੁਪਈਆ, ਤੇ ਸਕੂਲ ਆਫ ਹੈਪੀਨੈਸ ਦੇ ਦੌਰਾਨ ਚਾਲੀ ਲੱਖ ਚਾਲੀ ਹਜ਼ਾਰ ਰੁਪਈਆ, ਇਕਾਹਠ ਲੱਖ ਰੁਪਈਆ ਸਕੂਲ ਨੂੰ ਆਇਆ। ਤੇ ਜਿਹੜੀ ਰਸੂਲੜਾ ਵਿਖੇ ਸਭ ਤੋਂ ਵੱਡਾ ਕੰਮ ਰਸੂਲੜਾ ਵਿਖੇ ਹੋਇਆ, ਰਸੂਲੜੇ 'ਚ ਅਸੀਂ ਜਿਹੜੇ ਤਿੰਨ ਕਲਾਸਰੂਮ ਬਣਾਏ ਨੇ, ਅਠਾਰਾਂ ਲੱਖ ਸੰਤਾਲੀ ਹਜ਼ਾਰ ਪੰਜ ਸੌ ਤੱਕ ਕਲਾਸਰੂਮਾਂ ਤੇ ਖਰਚਿਆ। ਟੋਟਲ ਸਾਰੇ ਕੰਮਾਂ ਨੂੰ ਮਿਲਾ ਕੇ ਨੱਬੇ ਲੱਖ ਰੁਪਈਆ, ਕਹਿਣਾ ਸੌਖਾ, ਨੱਬੇ ਲੱਖ ਰੁਪਈਆ ਅਸੀਂ ਹੁਣ ਤੱਕ ਇਹਨਾਂ ਤਿੰਨ ਸਾਲਾਂ 'ਚ ਇਕੱਲੇ ਰਸੂਲੜੇ ਪਿੰਡ ਤੇ ਖਰਚ ਚੁੱਕੇ ਹਾਂ। ਤੇ ਮਾਜਰੀ ਵਿਖੇ ਚਾਰ ਦੀਵਾਰੀ ਤੇ ਅਸੀਂ ਚਾਰ ਲੱਖ ਦਸ ਹਜ਼ਾਰ ਰੁਪਈਆ ਖਰਚੇ। ਇਸ ਤਰ੍ਹਾਂ ਦੇ ਇਹ ਜਿਹੜੇ ਕੰਮ ਨੇ, ਜਾਣੀ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜੋ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਿੱਖਿਆ ਦੀ ਕ੍ਰਾਂਤੀ, ਸਿੱਖੇ ਬੱਚੇ ਪੜ੍ਹਨਗੇ, ਸਾਡੇ ਪੰਜਾਬ ਦੇ ਬੱਚੇ ਪੜ੍ਹਨਗੇ ਤਾਂ ਹੀ ਪੰਜਾਬ ਦਾ ਆਉਣ ਵਾਲੇ ਸਮੇਂ 'ਚ ਜਿਹੜਾ ਭਵਿੱਖ ਆ ਉੱਜਲ ਹੋਊ। ਕੋਈ ਸਮਾਂ ਹੁੰਦਾ ਸੀ ਪੰਜਾਬ ਦੀ ਜਿਹੜੀ ਐਲੀਮੈਂਟਰੀ ਐਜੂਕੇਸ਼ਨ ਹੈ, ਪੰਜਾਬ ਦੀ ਜਿਹੜੀ ਸਿੱਖਿਆ ਹੈ, ਉਹ ਇੱਕ ਨੰਬਰ ਤੇ ਹੁੰਦੀ ਸੀ। ਭਾਰਤ ਦੇ ਅਠਾਈ ਸੂਬਿਆਂ 'ਚੋਂ, ਅੱਠ ਯੂਨੀਅਨ ਟੈਰੀਟਰੀਆਂ ਤੋਂ ਅਸੀਂ ਸਭ ਤੋਂ ਵੱਧ ਮਤਲਬ ਸਾਖਰਤਾ 'ਚ ਅੱਗੇ ਸੀ। ਫਿਰ ਪਤਾ ਨਹੀਂ ਕੈਸਾ ਦੌਰ ਆਇਆ, ਕਿਹੜੀਆਂ ਸਰਕਾਰਾਂ ਦੇ ਅਸੀਂ ਪੇਸ਼ ਪੈ ਗਏ ਕਿ ਸਾਡੀ ਸਾਖਰਤਾ ਦੀ ਮਿਆਰ ਗਿਰਦਾ ਗਿਰਦਾ ਇਸ ਹੱਦ ਤੱਕ ਆ ਗਿਆ ਸੀ ਕਿ ਕੋਈ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਐਡਮਿਸ਼ਨ ਕਰਾਉਣ ਨੂੰ ਤਿਆਰ ਨਹੀਂ ਸੀ। ਪਰ ਜਿਸ ਦਿਨ ਦੀ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਇਹ ਮਿਆਰ ਪਰਮਾਤਮਾ ਦੀ ਕਿਰਪਾ ਨਾਲ ਫੇਰ ਉੱਚਾ ਉੱਠਣਾ ਸ਼ੁਰੂ ਹੋ ਗਿਆ, ਜਿਹਦੇ ਤਹਿਤ ਮੈਨੂੰ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਲਗਭਗ ਲਗਭਗ ਪੰਦਰਾਂ ਹਜ਼ਾਰ ਬੱਚੇ ਨੇ, ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਲਗਭਗ ਪੰਦਰਾਂ ਹਜ਼ਾਰ ਬੱਚਿਆਂ ਨੇ ਪ੍ਰਾਈਵੇਟ ਸਕੂਲਾਂ 'ਚੋਂ ਆਪਣਾ ਨਾਮ ਕਟਵਾ ਕੇ ਸਰਕਾਰੀ ਸਕੂਲਾਂ 'ਚ ਐਡਮਿਸ਼ਨ ਲਿੱਤੀ ਹੈ, ਜਿਹੜੀ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ। ਆ ਪਿੱਛੇ ਅਸੀਂ ਬੂਲੇਪੁਰ ਸਕੂਲ 'ਚ ਜਾ ਕੇ ਆਏ ਹਾਂ, C B S E board 'ਚੋਂ ਪੰਜ ਬੱਚਿਆਂ ਨੇ ਆਪਣਾ ਨਾਮ ਕਟਵਾ ਕੇ ਸਰਕਾਰੀ ਸਕੂਲ 'ਚ ਐਡਮਿਸ਼ਨ ਲਿੱਤੀ। ਅੱਠ ਬੱਚਿਆਂ ਨੇ Punjab School Education Board private school 'ਚੋਂ ਨਾਮ ਕਟਵਾ ਕੇ ਸਰਕਾਰੀ ਸਕੂਲ 'ਚ ਐਡਮਿਸ਼ਨ ਲਿੱਤੀ। ਸੋ ਇਹ ਪਹਿਲੀ ਵਾਰ ਪ੍ਰਚਲਨ ਹੋਇਆ ਕਿ ਜਿਹੜਾ ਬੱਚੇ ਅੱਗੇ ਇਹ ਸੁਣਦੇ ਸੀ ਕਿ ਪ੍ਰਾਈਵੇਟ ਸਕੂ ਸਰਕਾਰੀ 'ਚੋਂ ਨਾਮ ਕਟਵਾ ਕੇ ਪ੍ਰਾਈਵੇਟ 'ਚ ਜਾਂਦੇ ਸੀ, ਪਰ ਪਹਿਲੀ ਵਾਰ ਹੋਇਆ ਆਮ ਆਦਮੀ ਪਾਰਟੀ ਦੀ ਸਰਕਾਰ ਅੰਦਰ ਕਿ ਪ੍ਰਾਈਵੇਟ ਸਕੂਲਾਂ 'ਚੋਂ ਹੁਣ ਬੱਚੇ ਆਪਣਾ ਨਾਮ ਕਟਵਾ ਕੇ ਸਰਕਾਰੀ ਸਕੂਲਾਂ 'ਚ ਆ ਰਹੇ।
ਕੀ ਜਿਹੜੇ ਸਕੂਲਾਂ ਦੇ ਵਿੱਚ ਅਧਿਆਪਕਾਂ ਦੀ ਕਮੀ ਆ, ਉਹ ਵੀ ਪੂਰੀ ਕੀਤੀ ਜਾਵੇਗੀ?
ਬਾਰਾਂ ਹਜ਼ਾਰ ਸੱਤ ਸੌ ਦੇ ਕਰੀਬ ਅਸੀਂ ਅਧਿਆਪਕ ਹਾਂ ਜਿਹੜੇ ਪਹਿਲੀ ਗੱਲ ਤਾਂ ਆਪਣੀ ਸਰਕਾਰ ਨੇ ਆ ਕੇ ਪੱਕੇ ਕੀਤੇ ਨੇ, ਜਿਹੜੇ ਲੰਬੇ ਸਮਿਆਂ ਤੋਂ ਟੈਂਕੀਆਂ ਤੇ ਚੜ੍ਹੇ ਫਿਰਦੇ ਸੀ। ਉਹਨਾਂ ਅਧਿਆਪਕਾਂ ਦੀ ਸੈਲਰੀ ਹੈ ਜਿਹੜੀ ਤਿੰਨ ਗੁਣਾ ਚਾਰ ਗੁਣਾ ਇਨਕਰੀਜ਼ ਹੋ ਗਈ। ਉਹਨਾਂ ਅਧਿਆਪਕਾਂ ਨੂੰ ਪੁੱਛ ਕੇ ਦੇਖਿਓ ਉਹਨਾਂ 'ਚ ਕਿੰਨੀ ਖੁਸ਼ੀ ਦੀ ਲਹਿਰ ਹੈ। ਤੇ ਤਕਰੀਬਨ ਇਕੱਲੇ ਜੇਕਰ ਮੈਂ ਆਪਣੇ ਖੰਨੇ ਬਲਾਕ ਦੀ ਗੱਲ ਕਰਾਂ, ਵੀਹ ਅਧਿਆਪਕ ਤਾਂ ਇਸ ਹਫਤੇ ਦੇ ਅੰਦਰ ਸਾਡੇ ਨਵੇਂ ਉਰੇ ਅਪੁਆਇੰਟ ਹੋਏ ਨੇ ਖੰਨੇ ਬਲਾਕ 'ਚ, ਵੀਹ ਅਧਿਆਪਕ, ਪੱਕੇ ਅਧਿਆਪਕ। ਇਸ ਦੇ ਨਾਲ ਨਾਲ ਅਸੀਂ ਤਕਰੀਬਨ ਤਕਰੀਬਨ ਪੂਰੇ ਪੰਜਾਬ ਦੇ ਅੰਦਰ ਵੀਹ ਹਜ਼ਾਰ ਅਧਿਆਪਕਾਂ ਦੀ ਜਿਹੜੀ ਭਰਤੀ ਦੀ ਮੁਹਿੰਮ ਹੈ, ਭਰਤੀ ਦੀ ਪ੍ਰਤੀਕਿਰਿਆ, ਉਹ ਸ਼ੁਰੂ ਕੀਤੀ ਹੋਈ ਹੈ। ਆਉਣ ਵਾਲੇ ਸਮੇਂ 'ਚ ਕਿਸੇ ਵੀ ਕਿਸਮ ਦੀ ਕਿ ਕੋਈ ਵੀ ਜਿਹੜੀ ਸ਼ਾਰਟੇਜ ਹੋਊਗੀ, ਆਉਣ ਵਾਲੇ ਸਮੇਂ 'ਚ ਅਸੀਂ ਉਹਨੂੰ ਖਤਮ ਕਰ ਦੇਵਾਂਗੇ।
ਮੰਤਰੀ ਜੀ, ਪੰਚਾਇਤਾਂ ਦਾ ਬੜਾ ਵੱਡਾ ਰੋਲ ਹੁੰਦਾ, ਜਿਵੇਂ ਪੇਂਡੂ ਖੇਤਰਾਂ ਸਰਕਾਰੀ ਸਕੂਲਾਂ ਦੀ ਡਿਵੈਲਪਮੈਂਟ 'ਚ ਤੁਹਾਡੇ ਕੋਲ ਮਹਿਕਮਾ, ਪੰਚਾਇਤਾਂ ਦੀ ਕੀ ਰਿਸਪੌਂਸਿਬਿਲਟੀ ਫਿਕਸ ਕੀਤੀ ਗਈ ਹੈ ਜੀ?
ਦੇਖੋ, ਸਭ ਤੋਂ ਵੱਡੀ ਗੱਲ ਹੈ, ਪੰਜਾਬ ਅੱਜ ਵੀ ਸਾਡਾ ਸੱਠ ਪਰਸੈਂਟ ਪਿੰਡਾਂ ਦੇ ਵਿੱਚ ਵੱਸਦਾ। ਸੋ ਪਿੰਡਾਂ ਦਾ ਸਭ ਤੋਂ ਵੱਡਾ, ਪੰਚਾਇਤਾਂ ਦਾ, ਸਰਪੰਚਾਂ ਦਾ, ਪੰਚਾਂ ਦਾ ਬਹੁਤ ਵੱਡਾ ਰੋਲ ਹੁੰਦਾ ਸਮਾਜ ਦੇ ਵਿੱਚ। ਸੋ ਅਸੀਂ ਹਰ ਇੱਕ ਪਿੰਡ ਦੇ ਵਿੱਚ ਇਸ ਵਾਰ ਅਸੀਂ ਪ੍ਰੋਮਿਸ ਕੀਤਾ ਹੋਇਆ ਕਿ ਅਸੀਂ ਇਹਨਾਂ ਇਹ ਜਿਹੜੀ ਸਾਡੇ ਕੋਲ ਜਿਹੜਾ ਟੈਨਿਓਰ ਸਾਡਾ ਬਚਿਆ, ਇਹਦੇ ਵਿੱਚ ਅਸੀਂ ਕੱਲੇ ਕੱਲੇ ਪਿੰਡ ਦੇ ਵਿੱਚ ਇੱਕ ਖੇਡ ਮੈਦਾਨ ਬਣਾ ਕੇ ਤਿਆਰ ਕਰ ਰਹੇ ਹਾਂ, ਔਰ ਉਹ ਖੇਡ ਮੈਦਾਨ ਵੀ ਆਪਣੇ ਆਪ ਦੇ ਵਿੱਚ ਇੱਕ ਆਰਟ ਹੋਊਗਾ, ਇੰਨਾ ਵਧੀਆ state of the art playground ਹੋਊਗਾ। ਅਲੱਗ-ਅਲੱਗ ਖਿੱਤੇ ਦੇ ਮੁਤਾਬਕ ਕਿਤੇ ਵਾਲੀਬਾਲ ਖੇਲੀ ਜਾਂਦੀ ਹੈ, ਕਿਤੇ ਫੁੱਟਬਾਲ ਖੇਲੀ ਜਾਂਦੀ ਹੈ, ਕਿਤੇ ਹਾਕੀ ਖੇਲੀ ਜਾਂਦੀ ਹੈ, ਕਿਤੇ ਕਬੱਡੀ ਖੇਲੀ ਜਾਂਦੀ ਹੈ, ਕਿਤੇ ਕੁਸ਼ਤੀਆਂ ਖੇਲੀਆਂ ਜਾਂਦੀਆਂ ਨੇ। ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ, ਕ੍ਰਿਕਟ ਦੇ ਗਰਾਊਂਡ, ਹਰ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹ ਪਲੇਗਰਾਊਂਡ ਤਿਆਰ ਕਰ ਰਹੇ ਹਾਂ। ਔਰ ਪ੍ਰੋਪਰ ਉਹਨਾਂ ਦੇ ਵਿੱਚ ਅਸੀਂ ਲਾਈਟਨਿੰਗ, ਗਾਰਡਨਿੰਗ, ਅੰਦਰ ਜਿਹੜਾ ਵਾਕ ਕਰਨ ਲਈ ਉਹਦੇ ਪ੍ਰੋਪਰ ਇੱਕ ਟਾਈਲਾਂ ਦਾ ਜਾਣੀ ਕਿ ਅੰਦਰ ਉਹਦਾ ਉਹ ਵੀ ਬਣਾਵਾਂਗੇ, ਪਾਥ ਵੀ ਬਣਾਵਾਂਗੇ, ਤੇ ਉਹਦੇ ਪ੍ਰੋਪਰ ਉੱਥੇ ਪਾਣੀ ਦਾ ਇੰਤਜ਼ਾਮ ਤੇ ਬੱਚਿਆਂ ਦੇ ਖੇਲਣ ਦੇ ਲਈ ਹਰ ਤਰ੍ਹਾਂ ਦੀਆਂ ਸਹੂਲਤਾਂ ਅਸੀਂ ਪ੍ਰੋਵਾਈਡ ਕਰਾਵਾਂਗੇ।